ਇਸ ਸਮੇਂ ਮੈਂ ਅੰਮ੍ਰਿਤਸਰ ਦੇ ਥਾਣਾ ਸਦਰ ਦੇ ਬਿਲਕੁਲ ਬਾਹਰ ਖੜਿਆ, ਜਿੱਥੇ ਕਿ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਰਿਟਾਇਰਡ ਡੀਐਸਪੀ ਵੱਲੋਂ ਆਪਣੇ ਹੀ ਪਰਿਵਾਰ ਤੇ ਜਿਹੜੀਆਂ ਗੋਲੀਆਂ ਆ ਉਹ ਚਲਾਈਆਂ ਗਈਆਂ ਨੇ। ਫਿਲਹਾਲ ਤੁਸੀਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਪਾ ਰਹੇ ਹੋ ਕਿ ਥਾਣਾ ਸਦਰ ਦੇ ਇਹ ਰਸਤੇ ਨੇ, ਬਿਲਕੁਲ ਇੱਕ ਮਿੰਟ ਦੀ ਦੂਰੀ ਤੇ ਥਾਣਾ ਸਦਰ ਹੈ ਤੇ ਇੱਥੇ ਗੋਲੀਆਂ ਚੱਲਦੀਆਂ ਨੇ। ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚੱਲ ਜਾਂਦੀਆਂ ਨੇ, ਤਾਂ ਰਿਟਾਇਰਡ ਡੀਐਸਪੀ ਵੱਲੋਂ ਆਪਣੇ ਹੀ ਪਰਿਵਾਰ ਤੇ ਜਿਹੜੀਆਂ ਉਹ ਗੋਲੀਆਂ ਚਲਾਈ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ, ਜੋ ਪੁਲਿਸ ਦੀ ਜਾਣਕਾਰੀ ਹੈ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਇੱਕ ਰਿਪੋਰਟ ਲਿਖਾਉਣ ਆਏ ਸੀ, ਕਿਉਂਕਿ ਰਿਟਾਇਰਡ ਡੀਐਸਪੀ ਦੇ ਦੋ ਵਿਆਹ ਹੋਏ ਸੀ, ਤਾਂ ਬਾਹਰ ਹੀ ਪਰਿਵਾਰ ਦੇ ਨਾਲ ਝਗੜਾ ਹੋ ਜਾਂਦਾ। ਪਰਿਵਾਰ ਦੇ ਨਾਲ ਝਗੜਾ ਹੋਣ ਤੋਂ ਬਾਅਦ ਜਿਹੜਾ ਤਾਬੜਤੋੜ ਜਿਹੜੀਆਂ ਗੋਲੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਨੇ। ਤੇ ਇਸ ਵਿੱਚ ਇਹ ਵੀ ਜਾਣਕਾਰੀ ਮਿਲੀ ਹੈ ਕਿ ਹੁਣ ਤੱਕ ਜਿਹੜੇ ਤਿੰਨ ਜਣੇ ਘਾਇਲ ਹੋਏ ਨੇ ਇਸ ਘਟਨਾ ਦੇ ਵਿੱਚ, ਤਾਂ ਉਹਨਾਂ ਨੂੰ ਜਿਹੜਾ ਨੇੜੇ ਦੇ ਹਸਪੀਟਲ ਦੇ ਵਿੱਚ ਉਹ ਐਡਮਿਟ ਕਰਵਾ ਦਿੱਤਾ ਗਿਆ। ਉੱਥੇ ਹੀ ਪੁਲਿਸ ਮੁਤਾਬਿਕ ਇਹ ਵੀ ਕਹਿਣਾ ਕਿ ਜੋ ਰਿਪੋਰਟ ਲਿਖਵਾਉਣ ਆਏ ਸਨ ਥਾਣੇ ਦੇ ਵਿੱਚ, ਮਗਰ ਥਾਣੇ ਤੱਕ ਪਹੁੰਚੇ ਨਹੀਂ, ਮਗਰ ਇਹ ਜਿਹੜੀ ਘਟਨਾ ਹੈ ਬਾਹਰ ਹੀ ਜਿਹੜੀ ਥਾਣੇ ਦੇ ਵਾਪਰ ਜਾਂਦੀ। ਤੁਹਾਨੂੰ ਦੱਸ ਦਈਏ ਕਿ ਇਹ ਪੋਸ਼ ਏਰੀਆ ਤੇ ਪੋਸ਼ ਏਰੀਆ ਇੱਥੇ ਹਰ ਟਾਈਮ ਜਿਹੜੀ ਪੁਲਿਸ ਤੈਨਾਤ ਹੁੰਦੀ ਹੈ, ਮਗਰ ਉਸ ਦੇ ਬਾਵਜੂਦ ਵੀ ਦੇਖੋ ਕਿ ਅੰਮ੍ਰਿਤਸਰ ਸ਼ਹਿਰ ਇਸ ਤਰ੍ਹਾਂ ਦਾ ਸ਼ਹਿਰ ਬਣ ਚੁੱਕਿਆ ਹੈ ਕਿ ਸ਼ਰੇਆਮ ਜਿਹੜੀਆਂ ਗੋਲੀਆਂ ਨੇ ਉਹ ਚੱਲ ਜਾਂਦੀਆਂ ਨੇ। ਤਾਂ ਡੀਐਸਪੀ ਦੇ ਜਿਹੜੇ ਦੋ ਵਿਆਹ ਹੋਏ ਸੀ, ਤਾਂ ਪਹਿਲੇ ਪਰਿਵਾਰ ਦੇ ਨਾਲ ਇਸ ਤਰ੍ਹਾਂ ਦੀ ਰੰਜਿਸ਼ਬਾਜੀ ਹੋਈ ਹੈ, ਜਿਸ ਦੇ ਕਰਕੇ ਜਿਹੜੀਆਂ ਗੋਲੀਆਂ ਨੇ ਉਹ ਚੱਲੀਆਂ ਨੇ। ਫਿਲਹਾਲ ਪੁਲਿਸ ਇੱਥੇ ਪਹੁੰਚੀ ਹੈ, ਜਾਂਚ ਪੜਤਾਲ ਕਰ ਰਹੀ ਹੈ। ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਇਹ ਵੀ ਜ਼ਰੂਰ ਦੇਖਣਾ ਹੋਵੇਗਾ, ਮਗਰ ਫਿਲਹਾਲ ਦੀ ਜਾਣਕਾਰੀ ਇਹੀ ਹੈ ਕਿ ਇਹ ਵੀ ਕਿਹਾ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਇੱਕ ਜਣੇ ਦੀ ਜਿਹੜੀ ਹੈ ਮੌਤ ਵੀ ਹੋ ਚੁੱਕੀ ਹੈ। ਹੁਣ ਇਹ ਦੇਖਣਾ ਹੋਵੇਗਾ ਪੁਲਿਸ ਮੁਤਾਬਿਕ ਜਦੋਂ ਮੁਕੰਮਲ ਕਾਰਵਾਈ ਹੋਈ ਜਾਂਦੀ ਹੈ ਤਾਂ ਕੀ ਨਿਕਲ ਕੇ ਸਾਹਮਣੇ ਆਉਂਦਾ। ਫਿਲਹਾਲ ਦੀ ਜਾਣਕਾਰੀ ਇਹੀ ਹੈ ਕਿ ਇੱਕ ਜਣੇ ਦੀ ਜਿਹੜੀ ਮੌਤ ਹੈ ਉਹ ਵੀ ਦੱਸੀ ਜਾ ਰਹੀ ਹੈ। ਆ ਸਾਡੇ ਨਾਲ ਉੱਚ ਅਧਿਕਾਰੀ ਮੌਜੂਦ ਨੇ। ਸਰ, ਥੋੜਾ ਮਾਮਲਾ ਦੱਸ ਦਿਓ, ਹੋਇਆ ਕੀ ਇੱਥੇ?
ਇੱਕ ਫਾਰਮਰ CRPF ਦੇ EMPLOYEE ਸੀਗੇ, ਡੀਐਸਪੀ ਲੈਵਲ ਦੇ ਅਸਿਸਟੈਂਟ ਕਮਾਂਡੈਂਟ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹਨਾਂ ਦਾ ਇੱਕ ਮੈਰਿਟਲ ਡਿਸਪਿਊਟ ਚੱਲ ਰਿਹਾ ਸੀਗਾ ਆਪਣੀ ਵਾਈਫ ਦੇ ਨਾਲ, ਐਕਸ ਵਾਈਫ ਦੇ ਨਾਲ, ਤੇ ਜਿਹਦੇ ਵਿੱਚ ਕਿ ਇਹ ਜਿਹੜਾ ਆਲਟਰਕੇਸ਼ਨ ਸੀਗਾ, ਜਦੋਂ ਬਾਹਰੋਂ ਪਾਸ ਆਊਟ ਕਰ ਰਹੇ ਸੀਗੇ ਤਾਂ ਉਹਨਾਂ ਦਾ ਡਿਸਪਿਊਟ ਫਾਇਰਿੰਗ ਦੇ ਵਿੱਚ ਬਦਲ ਗਿਆ, ਜਦੋਂ ਇਹਨਾਂ ਨੇ ਸ਼ਾਟਸ ਫਾਇਰ ਕੀਤੇ ਜੀ, ਤੇ ਇਹਨਾਂ ਦਾ ਜਿਹੜਾ ਬੇਟਾ ਸੀ ਬਚਿੱਤਰ ਸਿੰਘ, ਉਹਦੇ ਲੱਗੀ। He is critically injured right now, ਤੇ ਉਹ ਹਸਪੀਟਲ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ ਸੀਗਾ। ਤੇ ਜੋ ਵੀ ਸਾਨੂੰ ਅਪਡੇਟਸ ਮਿਲਦੇ ਆ, ਅਸੀਂ ਤੁਹਾਨੂੰ ਫਾਰਵਰਡ ਕਰਾਂਗੇ।
ਕਿਹਾ ਜਾ ਰਿਹਾ ਬਿਲਕੁਲ ਥਾਣੇ ਦੇ ਬਾਹਰ ਇਹ ਘਟਨਾ ਵਾਪਰੀ ਹੈ।
ਥਾਣੇ ਤੋਂ ਬਾਹਰ, ਐਗਜ਼ੈਕਟਲੀ ਬਾਹਰ ਨਹੀਂ, ਥਾਣੇ ਤੋਂ ਕੁਝ ਦੇਰ ਬਾਅਦ ਦੂਰ ਹੋਈ ਹੈ ਇਨਸੀਡੈਂਟ, ਬਟ ਫਿਰ ਜਿਹੜੇ ਨਾਕੇ ਦੀ ਇੱਥੇ ਟੀਮ ਪ੍ਰੈਜ਼ੈਂਟ ਸੀਗੀ, ਉਹਨਾਂ ਨੂੰ ਮੈਂ ਕਮੈਂਡ ਕਰਨਾ ਚਾਹੁੰਦਾ ਕਿ because ਇੱਕ ਵੈਪਨ ਪਰਸਨ ਨੂੰ ਓਵਰਪਾਵਰ ਕਰਨਾ it's not an easy thing. ਉਹਨਾਂ ਨੇ ਓਵਰਪਾਵਰ ਕੀਤਾ, ਉਹਨੂੰ ਨਾਲ ਦੀ ਨਾਲ ਥਾਣੇ ਲੈ ਕੇ ਗਏ ਮਜੀਠਾ ਰੋਡ, ਤੇ ਉੱਥੇ ਹੁਣ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤਾਂ ਸਕਸੈਸਫੁਲੀ ਉਹਨੂੰ ਫੜਨ ਚ ਕਾਮਯਾਬ ਹੋਏ ਜੀ।
ਵੈਪਨ ਲਾਇਸੈਂਸ
ਵੈਪਨ ਬੱਤੀ ਬੋਰ ਦਾ ਵੈਪਨ ਲਾਇਸੈਂਸ ਸੀਗਾ ਜੀ, ਪਿਸਟਲ ਜਿਹੜਾ ਸੀ।
ਕਿਹਾ ਜਾ ਰਿਹਾ ਕਿ ਪਹਿਲੀ ਪਤਨੀ ਦਾ ਜਿਹੜਾ ਪਰਿਵਾਰ ਸੀ ਉਹਨਾਂ ਉੱਤੇ ਗੋਲੀਆਂ ਚਲਾਈਆਂ ਗਈਆਂ ਕਿ ਦੂਸਰੀ ਪਤਨੀ ਦੇ ਪਰਿਵਾਰ?
ਪਹਿ- ਪਹਿਲੀ ਜੀ, ਪਹਿਲੀ ਨਾਲ ਜਿਹਨਾਂ ਦਾ ਇਹਨਾਂ ਡਿਸਪਿਊਟ ਸੀਗਾ ਜੀ, ਪ੍ਰਾਪਰਟੀ ਵਗੈਰਾ ਨੂੰ ਲੈ ਕੇ ਚੱਲ ਰਿਹਾ।
ਇੱਥੇ ਥਾਣੇ ਤੇ ਕੰਪਲੇਂਟ ਕਰਨਾ ਸੀ ਜਾਂ ਨੇੜੇ ਹਸਪੀਟਲ ਉੱਥੇ?
That will get we will get to know ਜਦੋਂ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਉਹ ਬੰਦੇ ਦੀ। ਹੁਣ ਅਸੀਂ ਪੁੱਛਗਿੱਛ ਚੱਲ ਰਹੀ ਹੈ, ਜਦੋਂ ਜੋ ਨਿਕਲੇਗਾ ਤੁਹਾਨੂੰ ਅੱਗੇ ਅਸੀਂ ਕਲੀਅਰ ਕਰ ਦਾਂਗੇ।
ਜੀ ਬਿਲਕੁਲ, ਇੱਥੇ ਉੱਚ ਅਧਿਕਾਰੀ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜੀ ਜਾਣਕਾਰੀ ਹੈ ਉਹ ਮੁਹੱਈਆ ਕਰਵਾਈ ਜਾ ਰਹੀ ਹੈ ਮੀਡੀਆ ਨੂੰ। ਤੇ ਕਿਹਾ ਜਾ ਰਿਹਾ CRPF ਦੇ ਸਾਬਕਾ ਡੀਐਸਪੀ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਤੇ ਅ, ਕਾਰਵਾਈ ਜਿਹੜੀ ਹੈ ਉਹ ਤੁਸੀਂ ਦੇਖ ਪਾ ਰਹੇ ਹੋ, ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮਾਂ ਇੱਥੇ ਪਹੁੰਚ ਰਹੀਆਂ ਨੇ ਜੋ ਕਿ ਅ, ਦੇਖ ਰਹੀਆਂ ਨੇ, ਕਿਉਂਕਿ ਅੱਜ ਹੁਣ ਤੱਕ ਜੋ ਦੱਸਿਆ ਜਾ ਰਿਹਾ ਕਿ ਇੱਕ ਜਣੇ ਜਿਹੜੀ ਕ੍ਰਿਟੀਕਲ ਸਿਚੁਏਸ਼ਨ ਹੈ ਉਹ ਜ਼ਰੂਰ ਦੱਸੀ ਜਾ ਰਹੀ ਹੈ, ਕਿਉਂਕਿ ਉਹ ਖਤਰੇ ਆ ਤੋਂ ਬਾਹਰ ਨਹੀਂ ਦੱਸਿਆ ਜਾ ਰਿਹਾ, ਕਿਉਂਕਿ ਇੱਥੇ ਬਿਲਕੁਲ ਬਾਹਰ ਜਦੋਂ ਘਟਨਾ ਵਾਪਰਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਦੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਜਿਹੜਾ ਅ, ਸਾਬਕਾ ਡੀਐਸਪੀ ਨੂੰ ਆ ਹਿਰਾਸਤ ਦੇ ਵਿੱਚ ਜ਼ਰੂਰ ਲੈ ਲਿਆ ਜਾਂਦਾ, ਮਗਰ ਉਸ ਤੋਂ ਬਾਅਦ ਹੁਣ ਜਿਹੜੇ ਜਿਹਨਾਂ ਜ਼ਖਮੀ ਹੋਏ ਨੇ ਇਸ ਘਟਨਾ ਦੇ ਵਿੱਚ, ਉਸ ਨੂੰ ਨੇੜੇ ਦੇ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾ ਰਿਹਾ। ਫਿਲਹਾਲ ਇਹ ਕਲੀਅਰ ਨਹੀਂ ਕੀਤਾ ਜਾ ਰਿਹਾ ਕਿ ਅ, ਜਿਸ ਦੀ ਹਾਲਾਤ ਜਿਹੜੇ ਆ ਉਹ ਗੰਭੀਰ ਦੱਸੇ ਜਾ ਰਹੇ, ਉਸ ਦੀ ਮੌਤ ਹੋ ਚੁੱਕੀ ਹੈ ਜਾਂ ਨਹੀਂ ਹੋ ਚੁੱਕੀ, ਮਗਰ ਸੂਤਰਾਂ ਦੇ ਹਵਾਲੇ ਤੋਂ ਇਹ ਜ਼ਰੂਰ ਜਾਣਕਾਰੀ ਹੈ ਕਿ ਜਿਸ ਦੀ ਹਾਲਾਤ ਜਿਹੜੇ ਆ ਕ੍ਰਿਟੀਕਲ ਦੱਸੇ ਜਾ ਰਹੇ ਆ, ਉਸ ਦੀ ਮੌਤ ਹੋ ਚੁੱਕੀ ਹੈ। ਮਗਰ ਹੁਣ ਦੇਖਣਾ ਹੋਵੇਗਾ ਆ ਉੱਚ ਅਧਿਕਾਰੀਆਂ ਵੱਲੋਂ ਕੀ ਪੁਖਤਾ ਕੀਤਾ ਜਾਂਦਾ ਥੋੜੇ ਸਮੇਂ ਤੱਕ, ਤਾਂ ਇਹ ਜਿਹੜੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾ ਰਹੀ ਹੈ। ਵੱਡੀ ਘਟਨਾ ਹੋਈ ਹੈ, ਬਿਲਕੁਲ ਥਾਣੇ ਦੇ ਬਾਹਰ ਹੋਈ ਹੈ। ਸਾਬਕਾ CRPF ਦੇ ਡੀਐਸਪੀ ਵੱਲੋਂ ਜਿਹੜੀ ਹੈ ਗੋਲੀਆਂ ਆਪਣੇ ਪਰਿਵਾਰ ਦੇ ਉੱਤੇ ਚਲਾਈਆਂ ਗਈਆਂ ਨੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।